ਆ ਵੇਖੋ ਕੀ ਬਣਾਇਆ ਹੈ ਤੁਸੀਂ ਮੈਂੇ ਕਰਤਾ ਵੀ ਤੇਰੇ ਹੋ ਕੇ ਮਜੂਦ ਆ ਪਿਆ ਵੇਲੇ ਮੰਨ ਜਾ ਕਰਦਾ ਵੀ ਬੰਗੀ ਤੇ ਹੋਲੇ ਬਚੀ ਜਾ ਰਿਹਾ ਦੇਖੋ ਜੀ ਆ ਸਾਰਾ ਗਲ ਗਿਆ ਬਾਥਰੂਮ ਵਾਲੀ ਜਗਾ ਮਾਫ ਕਰਿਆ ਤੋਰੀਆਂ ਚਕਾਰੀਆਂ ਕੀਤੀਆਂ ਤੂੰ ਛੱਡਿਆ ਹੀ ਕੋਈ ਨਹੀਂ ਤੂੰ ਵੀ ਕਿਹੜਾ ਕੱਟ ਕੀਤੀ ਆ ਮੈਨੂੰ ਮਾਫ ਕਰ ਦੋ ਗਲਤੀ ਹੋਈ ਗਾਂ ਤੋਂ ਗਲਤੀ ਨਹੀਂ ਹੋਈ ਕਦੀ ਸਿੱਧਾ ਸਿੱਧਾ ਇੰਟਰਵਰਡ ਕੀਤੀ ਹੋਗਾ ਬੱਚਾ ਤਾਂ ਇੱਕ ਸਾਥਰੀ ਦਿੱਤਾ ਕੇੜੇ ਘਰ ਤੱਕ ਛੱਡ ਕੇ ਚਲ ਗਈ ਬੱਚੇ ਲੈ ਕੇ ਜਿਹੜਾ ਦੂਸਰਾ ਭਰਾ ਹੈ ਮੇਰਾ ਉਹਨੂੰ ਮੈਂ ਕਿਹਾ ਜਗਾ ਵੇਚ ਦਈਏ ਜਗਾ ਤੇਰੇ ਕੋਲ ਜੜੀ ਹੈਗੀ ਥੋੜੀ ਜੀ ਵੇਚ ਕੇ ਮੇਰਾ ਲਾਜ ਕਰਾਰੇ ਕਿੰਨਾ ਨਾ ਮੈਂ ਨਹੀਂ ਕੁਝ ਵੀ ਕਰ ਸਕਦਾ ਤੇਰੇ ਲਈ ਜਾਂ ਅੱਜ ਵੀ ਮਰ ਜਾ ਕੱਲ੍ਹ ਵੀ ਮਰ ਜਾ ਅੱਜ ਇੱਥੇ ਪਿਆ ਵਾ ਮਰਨ ਦੀ ਕੰਗਾਰ ਤੇ ਆ ਕਿਉਂ ਕਿ ਤੈਨੂੰ ਹੁਣ ਮਾੜੀ ਮੋਟੀ ਸ਼ਰਮ ਆ ਰਹੀ ਹੈ ਆਪਣੀ ਦੁੱਖੀ ਕੀਤਾ ਬਹੁਤ ਗਲਤੀ ਕੀਤਾ ਇਹ ਦੂਜੀ ਗਲਤੀ ਵੀ ਆ ਜਿਸ ਸਜ਼ਾ ਮਿਲ ਗਈ ਹੈ ਜੇਕਰ ਸਾਰਾ ਪੱਟ ਗਲਿਆ ਪਿਆ ਹੋ ਸਕਦਾ ਵਿੱਚ ਕੀੜੇ ਵੀ ਹੋਣ ਕਿਉਂਕਿ ਮੱਖੀਆਂ ਨਾਲ ਭਰਿਆ ਪਿਆ ਕੀੜੇ ਹੋਣੇ ਤਾਂ ਸੁਭਾਵਕ ਹੀ ਆ ਉਹ ਨਿੱਕੇ ਨਿੱਕੇ ਬੱਚਿਆਂ ਦਾ ਕੀ ਕਸੂਰ ਆ ਭਾਈ ਅਜੀਬ ਕਾਰਨ ਨੂੰ ਸੁਰਤ ਵੀ ਨਹੀਂ ਆਈ ਤੇ ਉਹਨਾਂ ਦਾ ਪਿਓ ਚਿੱਟੇ ਦੇ ਟੀਕੇ ਲਾਉਂਦਾ ਹੋਇਆ ਨਰਕ ਕੱਟ ਰਿਆ ਨਾ ਭੰਗ ਹੀ ਭੰਗ ਖੜੀ ਆ ਤੇ ਆ ਜੰਗਲ ਬਣਿਆ ਹੋਇਆ ਉੱਥੇ ਇਹ ਬੰਦਾ ਆ ਗੰਦ ਦੇ ਵਿੱਚ ਪਿਆ ਜਿੱਥੇ ਆ ਟੀਕੇ ਸੂਈਆਂ ਸਲਿੰਜਾ ਇਦੇ ਆਸ-ਪਾਸ ਹੀ ਪਈਆਂ ਬਥੇਰੀਆਂ ਦੇਖੋ ਆਪਣਾ ਜਿਸਮ ਜਿਹੜਾ ਵਾ ਉਹ 100 150 ਰੁਪਏ ਦੇ ਵਿੱਚ ਜਿਹੜਾ ਉਹ ਦੇ ਰੀਆਂ ਨਸ਼ੇ ਦੀ ਜਿਹੜਾ ਆਪਾਂ ਚਿੱਟਾ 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 ਕਹੀਏ ਨਾ ਚਿੱਟੇ ਨੇ ਉਹਨਾਂ ਨੂੰ ਨੁਕਸਾਨ ਨਹੀਂ ਕੀਤਾ ਜਿੰਨਾ ਸਾਨੂੰ ਏਡਜ਼ ਹੋ ਗਈ ਹੈ ਏਡ ਇੱਕ ਲੜਕੀ ਨੇ ਬੱਚਾ ਪੈਦਾ ਕਰਕੇ ਦਿੱਤੀ ਦੋ ਦਿਨ ਬਾਅਦ 10000 ਦਾ ਉਹ ਬੱਚਾ ਵੇਚ ਕੇ ਤੇ ਉਹਦਾ ਨਸ਼ਾ ਜਿਹੜਾ ਉਹ ਪੀਤਾ ਮਾਮਾ ਨੇ ਆਪਣੇ ਬੱਚੇ ਵੇਚਨੇ ਸ਼ੁਰੂ ਕਰਦੇ ਨਸ਼ੇ ਦੀ ਖਾਤਰ ਅਸੀਂ ਜੇ ਨਸ਼ੇੜੀ ਨੂੰ ਅਸੀਂ ਬਿਲਕੁਲ ਨਹੀਂ ਚੱਕਦੇ ਨਾ ਸੀ ਉਹਦੀ ਮਦਦ ਕਰਦੇ ਨਾ ਕੋਈ ਸੈਂਟਰ ਸਾਡਾ ਪਰ ਇਹਦੀ ਹਾਲਤ ਆ ਜਿਹੜੀ ਇਹਦੇ ਹਾਲਾਤ ਆ ਜਿਹੜੇ ਉਹਨਾਂ ਨੂੰ ਦੇਖਦੇ ਹੋਇਆ ਅਸੀਂ ਅੱਜ ਇੱਥੇ ਪਹੁੰਚੇ ਆ ਭਾਈ ਬਚਾ ਲੋ ਜੇ ਬਚਾ ਹੁੰਦਾ ਪੰਜਾਬ ਨੂੰ ਤਾਂ ਬਚਾ ਲੋ ਜੰਡੇਆਲਾ ਗੁਰੂ ਦਾ ਸ਼ਹਿਰ ਰਗੂਨਾਥ ਕਾਲਜ ਦੇ ਸਾਹਮਣੇ ਨੌਜਵਾਨ ਜਿਹੜਾ ਇਹ ਮਿਲਿਆ ਵਾ ਔਰ ਜੋ ਇਸ ਵळे ਹਾਲਾਤ ਆ ਪੰਜਾਬ ਦੇ ਨਸ਼ੇ ਦੀ ਦਲਦਲ ਬਣ ਚੁੱਕਾ ਵਾ ਇਦਾਂ ਦੇ ਪਤਾ ਨਹੀਂ ਅਨੇਕਾਂ ਨੌਜਵਾਨ ਤੇ ਸਾਡੇ ਪੰਜਾਬ ਦੀਆਂ ਜਿਹੜੀਆਂ ਧੀਆਂ ਵਾਂ ਉਹ ਨਸ਼ੇ ਦੀ ਬਲੀ ਚੜਕੀਆਂ ਵਾਂ ਜੰਡੇਆਲਾ ਗੁਰੂ ਦੇ ਵਿੱਚ ਇਸ ਨੌਜਵਾਨ ਦੀ ਵੀ ਇਹ ਹਾਲਤ ਜਿਹੜੀ ਆ ਨਸ਼ੇ ਦੇ ਕਰਕੇ ਹੋ ਗਈ ਆ ਗੇਜੇ ਨਸ਼ੇ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਚਾਰ ਪੰਜ ਮਹੀਨੇ ਹੋ ਗਏ ਸੀ ਅਛਾ ਤੇ ਮੈਂ ਨਾ ਸਰਦਾਰ ਜੀ ਕੋਲ ਲੱਗਦਾ ਟੀਕਾ ਆਊਟ ਹੂੰ ਉਹਦੇ ਨਾਲ ਮੇਰੀਆਂ ਨਾਲ ਸਾਰੀ ਗੱਲ ਟੀਕਾ ਗਲਤ ਲੱਗਣ ਕਰਕੇ ਹਾਂਜੀ ਅਛਾ ਤੇ ਅੱਜ ਮੈਨੂੰ ਤੇ ਆਹ ਹੁਣ ਤੇਰੀ ਹਾਲਤ ਜਿਹੜੀ ਆ ਇਹ ਟੀਕਾ ਲਾਉਣ ਕਰਕੇ ਹੋਈ ਆ ਹਾਂਜੀ ਨਸ਼ੇ ਵਾਲਾ ਟੀਕਾ ਹਾਂਜੀ ਤੇ ਗਾ ਕਰੇਗਾ ਕਿ ਨਹੀਂ ਨਾ ਮੈਂ ਤੋਬਾ ਕਰਤੀ ਆ ਠੀਕ ਹੈ ਸਰਦਾਰ ਸਾਹਿਬ ਮੈਂ ਸਰਦਾਰ ਬਣ ਜਾऊंगा ਠੀਕ ਹੈ ਠੀਕ ਹੈ ਮੈਂ ਅੱਜ ਤੋਬਾ ਕੋਈ ਨਹੀਂ ਛੜੀ ਕਰਾਂਗਾ ਆ ਹਾਲਾਤ ਨੇ ਤੁਸੀਂ ਵੇਖ ਸਕਦੇ ਜੀ ਕਿ ਪੂਰੀ ਤਰ੍ਹਾਂ ਜਿਹੜੀ ਪਿਸ਼ਾਬ ਵਾਲੀ ਜਗਾਵਾ ਉਹਦੇ ਲਾਗੋਂ ਨਲਾਂ ਕਰ ਚੁੱਕੀਆਂ ਨੇ ਕੀੜੇ ਪੈ ਚੁੱਕੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਖੜੇ ਹਾਂ ਜੀ ਜੰਡਿਆਲਾ ਗੁਰੂ ਕਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਸ੍ਰੀ ਅਮਰਸਰ ਸਾਹਿਬ ਤੋਂ ਮਸਾਂ 20 ਕਿਲੋਮੀਟਰ ਦੂਰ ਇਹ ਇਲਾਕਾ ਜਿਹੜਾ ਇੱਕ ਕਸਬਾ ਇੱਥੋਂ ਅੱਗੇ ਵੀ ਸਾਨੂੰ ਸੇਵਾ ਮਿਲੀ ਆ ਪਹਿਲਾਂ ਵੀ ਅਸੀਂ ਲਾਲੀ ਬਾਪੂ ਨੂੰ ਲੈ ਕੇ ਗਏ ਆ ਇੱਥੋਂ ਅੱਜ ਤੁਹਾਨੂੰ ਦਿਖਾਉਨੇ ਆ ਇੱਕ ਹੋਰ ਬੱਦਸ ਦਾ ਮਾਰਿਆ ਹੋਇਆ ਇਨਸਾਨ ਇੱਥੇ ਪਿਆ ਨਰਕ ਘਟ ਰਿਆ ਤੁਸੀਂ ਦੇਖੋ ਕੀ ਹਾਲਤ ਆ ਉਹਦੀ ਉਧਰ ਵੀ ਚੱਲ ਕੇ ਦਿਖਾਉਨੇ ਆ ਗੰਦੇ ਨਾਲੇ ਦੇ ਉੱਤੇ ਪਿਆ ਵੀਰਾ ਇਹ ਇਹ ਗਲਿਆ ਪਿਆ ਥੱਲੇ ਸਾਰਾ ਪੰਜਾਬ ਦੇ ਵਿੱਚ ਚਿੱਟੇ ਨੇ ਚਿੱਟੇ ਵਰਗੇ ਇਸ ਨਸ਼ੇ ਨੇ ਕਿੰਨੀਆਂ ਜ਼ਿੰਦਗੀਆਂ ਖਰਾਬ ਕਰਤੀਆਂ ਦੇਖੋ ਆ ਜੰਗਲ ਆ ਭੰਗ ਹੀ ਭੰਗ ਖੜੀ ਆ ਸਾਰੀ ਤੇ ਇੱਥੇ ਆ ਸਾਰ ਇੱਥੇ ਟੀਕੇ ਹੀ ਲਾਉਂਦੇ ਆ ਬੈਠ ਕੇ ਆ ਨਸ਼ਿਆਂ ਦਾ ਕਰਨ ਦਾ ਇਹ ਇੱਕ ਆ ਦੇਖੋ ਸੁੰਜਾ ਕਿਵੇਂ ਪਈਆਂ ਆ ਦੇਖੋ ਇਹਦੇ ਕੋਲੇ ਵੀ ਸਰੰਜਾਂ ਪਈਆਂ ਦੇਖੋ ਕੋਲੇ ਇਹਦੇ ਲੈਟਰ ਪਏ ਹਾਂ ਵੀ ਕਾਕਾ ਕੀ ਹਾਲ ਨੇ ਕੀ ਨਾਮ ਤੇਰਾ ਗੁਰਦੇਵ ਸਿੰਘ ਗੁਰਦੇਵ ਸਿੰਘ ਕੀ ਹੋ ਗਿਆ ਤੈਨੂੰ ਇਹ ਕੀ ਹਾਲਤ ਬਣਿਆ ਦੇਖ ਜੇ ਤਾਂ ਤੂੰ ਚਾਹਣਾ ਤੇਰੀ ਅਸੀਂ ਮਦਦ ਕਰੀਏ ਹਾਂਜੀ ਫਿਰ ਤੈਨੂੰ ਸੱਚ ਬੋਲਣਾ ਮੈਂ ਥਾਰੇ ਗੱਲ ਸੱਚ ਬੋਲਾਂ ਅਸੀਂ ਤੇਰੀ ਪੂਰੀ ਮਦਦ ਕਰਾਂਗੇ ਤੇਰੀ ਜਾਨ ਬਚ ਜੂਗੀ ਪਰ ਜੇ ਤੂੰ ਝੂਠ ਬੋਲੇਗਾ ਠੀਕ ਆ ਕਿਰ ਅਸੀਂ ਵਾਪਸ ਮੁੜ ਜਣਾ ਯਾਰ ਠੀਕ ਆ ਠੀਕ ਆ ਠੀਕ ਆ ਹੁਣ ਤੂੰ ਇਹ ਦੱਸ ਵਿੱਚ ਟੀਕਾ ਲਾਉਂਦਾ ਸੀ ਹਾਂਜੀ ਟੀਕੇ ਲਾਉਂਦਾ ਸੀ ਹਾਂਜੀ ਕਿੰਨੇ ਟੀਕੇ ਲਾਉਂਦਾ ਦਿਨ ਚ ਦਿਨ ਚ 3 ਟੀਕੇ ਲਾਜ਼ਮੀ ਦਾ 2 ਲਾ ਇੱਥੇ ਵੀ ਟੀਕੇ ਲਾਇਆ ਸੀ ਇੱਥੋਂ ਗਲਿਆ ਇੱਥੇ ਟੀਕੇ ਲਾਇਆ ਸੀ ਕੁੱਲੇ ਦੇ ਟੀਕੇ ਲਾਉਣ ਲੱਗੇ ਬਾਹਰ ਚ ਲੱਗਦੇ ਨਹੀਂ ਸੀ ਉਹ ਟੀਕੇ ਬਾਹਾਂ ਚ ਨਹੀਂ ਲੱਗਦੇ ਥੋੜਾ ਜਿਹਾ ਇੱਕ ਮਿੰਟ ਅਥਰੇ ਲਾਉਂਦਾ ਅਥਰੇ ਲਾਉਂਦਾ ਇੱਕ ਮਿੰਟ ਵਾਪਸ ਕਰ ਦੇ ਨਾ ਵਾਪਸ ਕਰ ਇਹ ਵੀ ਗਲਤ ਲੱਗਾ ਟੀਕਾ ਇਹਦੇ ਕੋਲ ਅੱਛਾ ਕਿਉਂਕਿ ਉਹ ਇਹਨਾਂ ਨੂੰ ਇਹ ਕਿਹੜੇ ਡਾਕਟਰ ਨੇ ਤੇ ਇਹਨਾਂ ਨੂੰ ਸਿਰਫ ਇਹ ਆ ਵੀ ਆਪਣਾ ਨਿਸ਼ਾਨ ਅੰਦਰ ਜਾਣਾ ਚਾਹੀਦਾ ਤੇ ਉਹ ਗਲਤ ਲੱਗਣ ਕਰਕੇ ਆ ਸਾਰਾ ਜਿਹੜਾ ਪਾਪ ਦੇਖੋ ਜੀ ਆ ਸਾਰਾ ਗੜ ਗਿਆ ਬਾਥਰੂਮ ਵਾਲੀ ਜਗਾ ਤੇ ਆ ਸਾਈਡ ਉਹ ਸਾਰੀ ਜਗਾ ਗਲ ਗਈ ਹੈ ਬਾਈ ਦੀ ਯਾਰਾ ਮੈਨੂੰ 25 ਦਿਨ ਹੋ ਗਏ ਇੱਥੇ ਤੇ ਇਹਨੂੰ ਕਹਿਣੇ ਮੇਰੀ ਬਾਤ ਵੀ ਪੁੱਛੀ ਵੀਰੇ ਤੂੰ ਕਿਹੜਾ ਬਹੁਤ ਚੰਗਾ ਕੰਮ ਕਰਦਾ ਸੀਗਾ ਮੈਨੂੰ ਮaaf ਕਰ ਤੋਰੀਆਂ ਚਕਾਰੀਆਂ ਕੀਤੀਆਂ ਤੂੰ ਛੱਡਿਆ ਹੀ ਕੋਹ ਨਹੀਂ ਤੂੰ ਵੀ ਕਿਹੜਾ ਕੱਟ ਕੀਤੀ ਆ ਮੈਨੂੰ ਮaaf ਕਰ ਦੋ ਗਲਤੀ ਹੋਈ ਗਾਂ ਤੂੰ ਗਲਤੀ ਨਹੀਂ ਹੋਏਗੀ ਕਦੀ ਵੀ ਲੈ ਸੱਦਾ ਸੱਦਾ ਤਾਰਵੜ ਕੱਜੀ ਆਗਾ ਬੱਚਾ ਤੱਕ ਸਾਥਰੀ ਦਿੱਤਾ ਕਿਹੜੇ ਘਰ ਤੱਕ ਛੱਡ ਕੇ ਚੱਲ ਗਿਆ ਬੱਚੇ ਲੈ ਕੇ ਕਿੰਨੇ ਜਵਾਕ ਤਰੇ ਦੋ ਜਵਾਗ ਹੀ ਕਿੱਡੇ-ਕੱਡੇ ਆ ਪੰਜ ਸਾਲਾਂ ਦੀ ਕੁੜੀ ਆ ਸਾਢੇ ਤਿੰਨ ਸਾਲਾਂ ਦਾ ਮੁੰਡਾ ਆ ਉਹ ਕੀ ਉਹ ਕੀ ਸਾਥ ਦੇਣਗੇ ਤੇਰਾ ਪੂਰਾ ਜਵਾਕ ਹੁਣ ਕਈਆਂ ਨੇ ਬੱਚਿਆਂ ਨੇ ਸਾਥ ਨਹੀਂ ਦਿੱਤਾ ਔਰ ਇਹਦਾ ਬੱਚਾ ਇੰਨਾ ਸੋਹਣਾ ਉਹ ਕਿ ਜਿਵੇਂ ਕਿਸੇ ਰਾਇਲ ਫੈਮਿਲੀ ਦਾ ਹੁੰਦਾ ਕਿੱਥੇ ਨੇ ਜਵਾਕ ਤੇਰੇ ਹੁਣ ਲੱਗ ਚ ਲੱਗੀ ਉੱਥੇ ਚ ਲੱਗੀ ਬਨਾਰਸੀ ਹਾਂ ਬਨਾਰਸਰੀ ਸੀ ਹਾਂਜੀ ਤੂੰ ਬਨਾਰਸ ਦਾ ਮੈਂ ਨਹੀਂ ਹਾਂ ਮੈਂ ਇੱਥੇ ਜਮੈਂ ਪਹਿਲਾਂ ਮੈਂ ਇੱਥੇ ਰਿਹਾ ਪਿਆ ਤੇਰੇ ਮਾਂ ਪਿਓ ਮਾਪੇ ਮਰ ਗਏ ਕਿਵੇਂ ਮਾਪੇ ਪਹਿਲੇ ਪਿਓ ਮਰ ਗਿਆ ਬਜ਼ੁਰਗੀ ਹੀ ਹੂੰ ਤੇ ਮਾਂ ਮਰ ਗਈ ਉਹ ਵੀ ਬਜ਼ੁਰਗੀ ਹੋ ਗਈ ਮਰ ਗਈ ਅੱਛਾ ਘਰ ਕਿੱਥੇ ਤੇਰਾ ਘਰ ਮੇਰਾ ਇੱਥੇ ਕੋਈ ਨਹੀਂ ਆ ਘਰ ਆ ਡੰਬਰ ਸਾਰੇ ਮਾਪਿਓ ਨੇ ਵੇਚਤਾ ਹੂੰ ਖਾ ਪੀ ਗਏ ਕੁਝ ਨਹੀਂ ਬਚਿਆ ਸਾਡੇ ਕੋਲ ਕਿੰਨੇ ਭੈਣ ਭਰਾ ਤੁਸੀਂ ਤਾਂ ਅਸੀਂ ਦੋ ਆ ਤਿੰਨ ਭਰਾ ਹਾਂ ਇੱਕ ਪਹਿਲੇ ਮੁਗਜ ਗਿਆ ਉਹ ਵੀ ਨਸ਼ਾ ਕਰਦਾ ਸੀ ਨਾ ਉਹ ਜਿਹੜਾ ਦੂਸਰਾ ਭਰਾ ਹੈ ਮੇਰਾ ਕੋਨ ਨੂੰ ਮੈਂ ਅੱਗੇ ਜਗਾ ਵੇਚ ਦਈਏ ਜਗਾ ਤੇਰੇ ਕੋਲ ਜੜੀ ਹੈਗੀ ਥੋੜੀ ਜੀ ਵੇਚ ਕੇ ਮੇਰਾ ਲਾਜ ਕਰਾ ਦੇ ਕਿੰਨਾ ਨਾ ਮੈਂ ਨਹੀਂ ਕੋਈ ਵੀ ਕਰ ਸਕਦਾ ਤੇਰੇ ਲਈ ਜਾਂ ਅੱਜ ਵੀ ਮਰ ਜਾ ਕੱਲ ਵੀ ਮਰ ਜਾ ਮੇਰੇ ਲਈ ਕੋਈ ਪਰਵਾਹ ਨਹੀਂ ਤੂੰ ਘਾਤੋ ਘਰ ਵਿੱਚ ਤੇਰੀ ਖਾਤਰ ਬਈ ਤੂੰ ਨਸ਼ੇ ਨਾਲ ਫੇਰ ਉਮੀ ਹੋ ਜਾਣਾ ਨਹੀਂ ਮੈਂ ਨਸ਼ਾ ਨਹੀਂ ਕਰਾਂਗਾ ਕਦੇ ਨਹੀਂ ਕਰਾਂਗਾ ਹੋਣ ਅੱਜ ਕੱਲ ਨਸ਼ਾ ਕੀਤਾ ਸੀ ਅੱਜ ਕੀਤਾ ਹੀ ਸਹੀ ਰੱਖ ਨਾ ਮੈਂ ਕੱਲ ਦਾ ਇਤਰੇ ਪਿਆਰ ਸਰਦਾਰ ਜੀ ਨੇ ਮਿਲ ਕੱਲ ਗੋਲੀ ਖਾਦੀ ਚੀਜ਼ ਚਲੇ ਰੱਖਣਾ ਨਾ ਕੋਈ ਨਸ਼ਾ ਤਾਂ ਕੀਤਾ ਹੀ ਹੋਊ ਭੰਗ ਖਾਦੀਆ ਭੰਗ ਆ ਲੁੱਪਿਆ ਗਿਆ ਮੈਨੂੰ ਮੁੰਡਾ ਮਾਰ ਕੇ ਤੇ ਬੀੜੀ ਪਰ ਕੇ ਵਾਹ ਉਹ ਰੋਜ਼ ਵੀ ਨਾ ਭੰਗ ਰੋਜ਼ ਵੀ ਨਾ ਰੋਜ਼ ਨਹੀਂ ਹੁਣ ਇਹ ਪਿਆ ਗਿਆ ਬਾਅਦ ਤਿੰਨ ਟਾਂਕੀ ਹੋਇਆ ਬਾਅਦ ਹੋਰ ਕੋਈ ਗੱਲ ਨਹੀਂ ਹੋਰ ਕੋਈ ਨਸ਼ਾ ਨਹੀਂ ਕੀਤਾ ਮੈਂ ਕੱਲ ਦਾ ਸਰਦਾਰ ਜੀ ਨੂੰ ਜੁਨੇ ਦੁੱਧ ਦੇ ਗਏ ਹੀ ਮੈਤ੍ਰਿਆ ਆਮਾ ਇਹ ਸਾਡੀ ਸਰਕਾਰ ਨੂੰ ਬੇਨਤੀ ਆ ਬਹਿਤਾ ਸ਼ਾਬਾਸ਼ੀ ਵੀ ਉਹਨਾਂ ਨੂੰ ਚਲੋ ਕਹਿੰਦੇ ਵੀ ਹੁਣ ਨਸ਼ੇ ਦੀ ਕਮਰ ਤੋੜਨ ਲੱਗੇ ਹੋਇਆ ਕਹਿੰਦੇ ਇੱਕ ਜੁੱਧ ਨਸ਼ੇ ਵਿਰੁੱਧ ਉਹਨਾਂ ਦੇ ਬੜੀ ਥਾਵਾਂ ਤੇ ਸਲੋਗਨ ਵੀ ਲੱਗੇ ਆ ਪਰ ਆ ਸਾਹਮਣੇ ਪਿਆ ਸੜਕ ਤੇ ਬੰਦਾ ਤੇ ਇੱਥੇ ਆ ਚਿੱਟਾ ਲਾ ਲਾ ਕੇ ਸਰਿੰਜਾਂ ਸਿੱਟੀਆਂ ਪਈਆਂ ਤੇ ਆ ਚਿੱਟੇ ਦਾ ਸ਼ਿਕਾਰ ਹੋਇਆ ਇੱਕ ਗੱਭਰੂ ਗਰਦੇਵ ਸਿੰਘ ਇੱਥੇ ਪਿਆ ਵਾ ਗਰਦੇਵ ਸਿੰਘ ਦੇ ਪਿਤਾ ਜੀ ਦਾ ਨਾਮ ਕੀ ਸੀ ਜੀ ਇੰਦਰ ਸਿੰਘ ਮਾਤਾ ਜੀ ਦਾ ਕੀ ਨਾਮ ਸੀ ਜਗਿੰਦਰ ਕੌਰ ਜਗਿੰਦਰ ਕੌਰ ਜਗਿੰਦਰ ਕੌਰ ਦਾ ਪੁੱਤ ਇੰਦਰ ਸਿੰਘ ਦਾ ਪੁੱਤ ਅੱਜ ਇੱਥੇ ਪਿਆ ਵਾ ਮਰਨ ਦੀ ਕੰਗਾਰ ਤੇ ਆ ਬਸ ਇੱਕ ਕੀੜੇ ਹੀ ਨਹੀਂ ਪਏ ਹੋਏ ਬਾਕੀ ਆ ਸਾਰਾ ਗਲ ਗਿਆ ਥੱਲੇ ਇਹ ਨਗਨ ਪਿਆ ਨਗਨ ਸ਼ਾਇਦ ਸਰਕਾਰ ਨੂੰ ਦਿਖਾਉਣ ਦੇ ਲਈ ਜਾਂ ਸਿਸਟਮ ਨੂੰ ਜਗਾਉਣ ਦੇ ਲਈ ਜਾਂ ਸਮਾਜ ਨੂੰ ਸੁਣਾਉਣ ਦੇ ਲਈ ਇਹ ਆਵਾਜ਼ ਸਾਡੀ ਥੋੜੀ ਪੈ ਜਵੇ ਪਰ ਅਸੀਂ 호ਕਾ ਦਿੰਨੇ ਆ ਭਾਈ ਬਚਾ ਲੋ ਜੇ ਬਚਾ ਹੁੰਦਾ ਪੰਜਾਬ ਨੂੰ ਤਾਂ ਬਚਾ ਲੋ ਔਰ ਵੀਰ ਜੀ ਇਹ ਜੰਡਿਆਲਾ ਗੁਰੂ ਦਾਣਾ ਮੱਡੀ ਦੇ ਵਿੱਚ ਰਿਹਾ ਕਾਫੀ ਟਾਈਮ ਹਾਂਜੀ ਉਹ ਦਾਣਾ ਮੱਡੀ ਨਹੀਂ ਕਹਿ ਸਕਦੇ ਉਹ ਇੱਕ ਵੇਪਾਰ ਦਾ ਧੰਦਾ ਵੱਖਰਾ ਹੈ ਅੱਛਾ ਉੱਥੇ ਜਿੱਥੋਂ ਅਸੀਂ ਢਾਲੀ ਨੂੰ ਲੈ ਗਏ ਪਹਿਲਾਂ ਢਾਲੀ ਅੱਛਾ ਜੀ ਉੱਥੇ ਮੇਰੇ ਖਿਆਲ 20 ਕੁੜੀਆਂ ਵਾਲੀਆਂ ਜਿਹੜੀਆਂ ਟੀਕੇ ਲਾ ਰਹੀਆਂ ਕਰਦੀਆਂ ਨਸ਼ਾ ਕਰ ਰਹੀਆਂ ਨੇ ਹਾਂਜੀ ਔਰ ਉੱਥੇ ਜੀ ਇਸ ਵੇਲੇ ਦੀ ਇੰਨੀ ਜੀ ਥੱਕ ਲਾ ਇੰਨਾ ਹਾਂ ਛੱਡ ਦੇ ਛੱਡ ਦੇ ਔਰ ਉੱਥੇ ਹੀ ਇਸ ਵੇਲੇ ਦੀ ਜਿਹੜੀ ਸਰਕਾਰ ਹੈ ਚੰਗੇ ਉਹਨਾਂ ਦਾ ਦਫ਼ਤਰ ਹੈ ਮਾਰਕੀਟ ਕਮੇਟੀ ਦਾ ਸਾਰਾ ਕੁਝ ਹੋ ਰਿਹਾ ਪੂਰੀ ਰਾਤ ਉੱਥੇ ਧੰਦਾ ਚੱਲ ਰਿਹਾ ਵਾ ਲੋਕ ਇੰਨੇ ਪਰੇਸ਼ਾਨ ਜਿਹੜੇ ਆਲਾ ਕੁੜੇ ਤੇ ਆ ਹਾਲਾਤ ਅਸੀਂ ਦੇਖਦੇ ਵੀ ਉਹਨਾਂ ਦੇ ਵਿੱਚ ਵੀ ਤੂੰ ਵੀ ਉਹਨਾਂ ਦੇ ਨਾਲ ਹੀ ਹੁੰਦੇ ਸੱਚ ਦੱਸਣੀ ਹੈ ਗੱਲ ਅੱਜ ਮੈਂ ਉਹਨਾਂ ਨਾਲ ਪਹਿਲਾਂ ਨਾਲ ਸੀਗਾ ਨਾ ਹਾਂਜੀ ਪਹਿਲਾਂ ਉਹਨਾਂ ਦੇ ਨਾਲ ਰਹਿੰਦਾ ਸੀ ਨਾ ਹਾਂ ਕੁੜੀਆਂ ਨਾਲ ਰਹਿੰਦਾ ਸੀ ਉਹ ਵੀ ਧੰਦਾ ਕਰਦੀਆਂ ਸੀਗੇ ਤੂੰ ਵੀ ਨਾਲ ਹੀ ਉਹਨਾਂ ਦੇ ਕੰਮ ਕਰਾਉਂਦਾ ਸੀ ਨਹੀਂ ਹਾਂ ਮੈਂ ਉਹਨਾਂ ਨਾਲ ਅੱਗੇ ਖਲੋ ਜਾਂਦਾ ਸੀ ਨਸ਼ਾ ਨੇ ਆਲੂ ਕਿਰੰਦਾ ਹੀ ਤੋਂ ਨਸ਼ਾ ਨਸ਼ਾ ਦਿੰਦੀ ਆ ਨਸ਼ਾ ਦਿੰਦੀ ਆ ਮੈਨੂੰ ਤੈਨੂੰ ਦਿੰਦੀ ਆ ਨਸ਼ਾ ਹਾਂਜੀ ਠੀਕ ਆ ਠੀਕ ਆ ਲੈਉਣ ਨੂੰ ਤੈਨੂੰ ਉਹ ਨਸ਼ਾ ਦੇ ਦਿੰਦੀ ਆ ਹਾਂਜੀ ਤੇ ਗੁਰਦੇਵ ਸਿੰਘ ਤੇਰਾ ਨਾਂ ਹਾਂਜੀ ਗੁਰਦੇਵ ਸਿੰਘ ਤੈਨੂੰ ਹੁਣ ਮਾੜੀ ਮੋਟੀ ਸ਼ਰਮ ਆ ਰਹੀ ਹੈ ਵੀ ਤੂੰ ਕੀ ਕੀਤਾ ਬਹੁਤ ਗਲਤੀ ਕੀਤਾ ਉਹ ਦੁਗਲਤੀ ਦੀ ਹੈ ਜਿਸ ਸਜ਼ਾ ਮਿਲ ਗਈ ਹੈ ਮਿਲਵਾਬ ਕਰ ਦੂੰ ਤੇਰੇ ਬੱਚੇ ਰੁਲ ਗਏ ਯਾਰ ਬਾਈ ਉਹ ਮਿਲਵਾਬ ਕਰੇ ਕੋ ਪ੍ਰਿੰਸ ਫਿਰ ਇਹ ਸਨਾਮਾ ਮੁੰਡੇ ਦਾ ਕਿੰਨਾ ਸੋਹਣਾ ਆ ਨੀਤੂ ਨੀਤੂ ਯਾਰ ਉਹਨਾਂ ਦਾ ਕੀ ਕਸੂਰ ਆ ਬਾਈ ਯਾਰ ਹੈ ਤੈਨੂੰ ਸ਼ਰਮ ਆ ਆ ਰਹੀ ਏ ਕਿ ਨਹੀਂ ਆ ਰਹੀ ਏ ਮਾਪਿਓ ਮਰ ਗਏ ਤੇਰੇ ਯਾਰ ਬਹੁਤ ਜਿਆਦਾ ਨਹੀਂ ਰਹਿ ਹੁੰਦਾ ਬਾਈ ਜਦੋਂ ਤੂੰ ਠੀਕ ਹੋਣਾ ਨਾ ਤੇਰੇ ਅੰਦਰ ਕੀੜੇ ਕੋਈ ਕੀੜਾ ਨਹੀਂ ਜਾਗੇਗਾ ਕੋਈ ਕੀੜਾ ਨਹੀਂ ਜਾਗੇਗਾ ਮੈਂ ਕਹਿ ਰਿਹਾ ਕੋਈ ਕੀੜਾ ਨਹੀਂ ਜਾਗੇਗਾ ਮੈਂ ਰਹਿ ਕੇ ਦਿਖਾਵਾਂਗਾ ਤੁਹਾਨੂੰ ਮੁਢਲੇ ਵਾਜਿਨ ਬਿਲ ਦੇਗਾ ਬਗਾਦ ਚ ਨਿਕਲ ਜਾਗਾ ਹੋਰ ਪ੍ਰੇਮ ਦੇ ਵੀਰ ਜੀ ਇਸ ਵੇਲੇ ਜੋ ਇਹਦੇ ਮਹਾਲਾਤ ਵੇਖ ਰਿਹਾ ਕਾਫੀ ਦਿਨ ਤੋਂ ਇਹ ਮੌਤ ਮੰਗ ਰਿਹਾ ਹੂੰ ਕਿਉਂਕਿ ਤੁਸੀਂ ਵੇਖ ਲਿਆ ਕਿ ਮੈਨੂੰ ਲੱਗਦਾ ਇਹਦੇ ਅੰਦਰ ਕੀੜੇ ਵੀ ਪੈ ਚੁੱਕੇ ਜੀ ਇਹ ਗਲਿਆ ਪਿਆ ਸਾਰੇ ਜਿਹੜੇ ਹੁਣ ਕੱਢਣੇ ਪੈਣੇ ਤੁਸੀਂ ਧੰਨੋ ਮੈਂ ਕਹਿੰਦਾ ਕਿ ਮੈਂ ਪਹਿਲਾਂ ਵੀ ਬੇਨਤੀ ਕਰਦਾ ਕਿ ਜੋ ਸਰਕਾਰਾਂ ਦੇ ਕੰਮ ਆ ਜੋ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬੰਦੀ ਹੈ ਉਹ ਤੁਸੀਂ ਨਿਭਾ ਰਹੇ ਹੋ ਤੁਸੀਂ ਏਡੀ ਵੱਡੀ ਸੇਵਾ ਲੈ ਰਹੇ ਹੋ ਕਿ ਸਾਡੇ ਕੋਲ ਸ਼ਬਦ ਨਹੀਂ ਉਹ ਵੀ ਕਰਾਉਣ ਵਾਲਾ ਜੀ ਵਾਇਗਰੀ ਅਸੀਂ ਵੀ ਕੌਣ ਆ ਸਾਡੀ ਕੀ ਔਕਾਤ ਆ ਵੀ ਅਸੀਂ ਕਿਸੇ ਨੂੰ ਸੜਕ ਤੋਂ ਚੱਕ ਕੇ ਆਪਣੇ ਘਰੇ ਲਿਜਾਈਏ ਅਸ ਨਗਰ ਦੀ ਗੱਲ ਕਰਦੇ ਤੇ ਅਰਬਾਂ ਕਰੋੜਾਪਤੀ ਵੀ ਲੋਕ ਇੱਥੇ ਰਹਿ ਰਹੇ ਆ ਇਹ ਰੋਲ ਰਿਆ ਔਰ ਹਾਲਾਤ ਵੇਖ ਰਹੇ ਮੱਛਰ ਤੇ ਆ ਇੱਕ ਜੰਗਲ ਆ ਪਰ ਤੁਸੀਂ ਇਹ ਕੋਈ ਜਿਹੜਾ ਆਸ਼ੀਆਨਾ ਬਣਾਇਆ ਵਾ ਸੁਪਨਿਆਂ ਦਾ ਘਰ ਸ਼ਾਇਦ ਉਹ ਨਾਮ ਹੁੰਦਾ ਤੇ ਇਹ ਜਿਹੜੇ ਪੰਜਾਬ ਦੇ ਲੋਕ ਆ ਇਹ ਸੜਕਾਂ ਦੇ ਉੱਤੇ ਇੱਕ ਖਤਰਾ ਜੀ ਪ੍ਰਮਾਤਮਾ ਮਿਹਰ ਕਰੇ ਜੀ ਇਹ ਕੰਬਲ ਚੱਕ ਲੈ ਪੁੱਤ ਥੱਲੇ ਕੰਬਲ ਵਿਛਾਉਣਾ ਨਹੀਂ ਜਿਹਦੇ ਚ ਪਸ ਪੈ ਜੂ ਸਾਰੇ ਚ ਬਾ ਅਤਰ ਗੁਰਦੇਵ ਸਿੰਘ ਕੀ ਕੰਮ ਕਰਦਾ ਸੀ ਪਹਿਲਾਂ ਮੈਂ ਮੰਡੀ ਚ ਪੱਲੇਦਾਰੀ ਕਰਦਾ ਹਾਂ ਹਾਂ ਮੁਰਕਿ ਚ ਕਰਦੇ ਚ ਲੱਗੀ ਪੱਲੇਦਾਰੀ ਛੱਡਤੀ ਕੋਈ ਕੰਮ ਕਿੰਨੇ ਸਾਲ ਹੋ ਗਏ ਨਸ਼ਾ ਕਰਦੇ ਨੂੰ ਇਹ ਚਿੱਟਾ ਸਾਲ ਥੋੜੇ ਜੀ ਹੋਏ ਜੀ ਤਿੰਨ ਇੱਕ ਦਸਾਲੀ ਹੋਇਆ ਤਿੰਨ ਚਾਰ ਪੰਜ ਪੰਜ ਮਹੀਨੇ ਵੱਧ ਹੋ ਤੋ ਹੋਏ ਹੋਣਗੇ ਜਿਆਦਾ ਸਾਲ ਹੋਏ ਹੋਗੇ ਇੱਥੋਂ ਵੱਧ ਨਹੀਂ ਹੋਇਆ ਸੀ ਪਰ ਟੀਕਾ ਮੇਰੇ ਤੋਂ ਲੱਗਿਆ ਔਟ ਔਟ ਲੱਗ ਗਿਆ ਭਰ ਗਿਆ ਜੀ ਟੀਕਾ ਉੱਥੇ ਛੁੱਡੇ ਚ ਨਾ ਇੱਥੇ ਕੁੱਲੇ ਚ ਲਾਉਂਦਾ ਸੀ ਤੂੰ ਕੁੱਲੇ ਚ ਲਾਇਆ ਸੀ ਕੁੜੀ ਕੋਲ ਲਵਾਇਆ ਸੀ ਹਾਂ ਉੱਥੇ ਲਵਾਇਆ ਸੀ ਹੂੰ ਉਹ ਟੀਕਾ ਗਿਆ ਭਾਰ ਉਹ ਫਿਰ ਉਤੋਂ ਫਟ ਗਿਆ ਹਾਂ ਉਹ ਵੱਡਾ ਹੋ ਗਿਆ ਡਾ ਤਕੜਾ ਫਲੂਆ ਫਟ ਗਿਆ ਕਿੰਨੇ ਦਿਨ ਹੋ ਗਏ ਨੂੰ ਫਟੇ ਨੂੰ ਤੈਨੂੰ ਫਟੇ ਨੂੰ ਅੱਜ ਤੱਕ ਇਹਨੇ ਫਟੇ ਨੂੰ 15 ਦਿਨ ਹੋ ਗਏ ਆ ਤੂੰ 15 ਦਿਨ ਤੋਂ ਅਹੀਂ ਪਿਆ ਤੂੰ ਹਾਂਜੀ ਪਹਿਲੇ ਤੇ 10 ਦਿਨ ਮੈਂ ਉਤਰਾ ਪਿਆ ਰਿਆ ਲੱਤ ਫੁੱਲ ਗਈ ਸੀ ਲੱਤ ਦੇ ਵਿੱਚ ਚੋਰੇ ਸ਼ਬਰ ਕੰਨਿਕਲ ਗਿਆ ਮੁੜ ਕੇ ਪਿਆ ਰਿਆ 15 ਦਿਨ ਫਿਰ ਉਤਰਾ ਪਿਆ ਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਗੱਲਾਂ ਤੁਸੀਂ ਇਸ ਵੀਰ ਦੀਆਂ ਸੁਣੀਆਂ ਵੀ ਇਹ ਨਸ਼ੇ ਕਰਦਾ ਸੀ ਚਿੱਟਾ ਲਾਉਂਦਾ ਸੀ ਚਿੱਟੇ ਦਾ ਟੀਕਾ ਇਹਨੇ ਆਪਣੇ ਕੁੱਲੇ ਦੇ ਵਿੱਚ ਲਾ ਲਿਆ ਕੁੜੀ ਤੋਂ ਲਵਾਇਆ ਭੁਗਤੀ ਕਾ ਗਲਤ ਲੱਗ ਗਿਆ ਤੇ ਉਹ ਟੀਕਾ ਫੁੱਲ ਗਿਆ ਤੇ ਉਹ ਫਟ ਗਿਆ ਦੇਖੋ ਨਸ਼ਾ ਕਰਨ ਵਾਲੇ ਸਾਡੇ ਵੀਰ ਇਹ ਪੰਜਾਬ ਦੇ ਵਸਿੰਦੇ ਨੇ ਗੁਰਦੇਵ ਸਿੰਘ ਇਹਦਾ ਨਾਂ ਤੇ ਹਾਲਤ ਦੇਖੋ ਇਹਦੀ ਕੀ ਆ ਤੇ ਹਾਲਾਤ ਦੇਖੋ ਇਹਦੇ ਕੀ ਆ ਜੇ ਤੁਹਾਨੂੰ ਇਹ ਚੱਕ ਕੇ ਦਿਖਾਈਏ ਤਾਂ ਦੇਖ ਨਹੀਂ ਹੋਣਾ ਸੋਸ਼ਲ ਮੀਡੀਆ ਤੇ ਵੀਡੀਓ ਸਾਡੀ ਬੈਨ ਹੋ ਜਾਣੀ ਆ ਜੇ ਇਹ ਜ਼ਖਮ ਅਸੀਂ ਦਿਖਾ ਦਈਏ ਸਾਰੀ ਬਾਥਰੂਮ ਵਾਲੀ ਜਗ੍ਹਾ ਸਾਰਾ ਪੱਟ ਗਲਿਆ ਪਿਆ ਹੋ ਸਕਦਾ ਵਿੱਚ ਕੀੜੇ ਵੀ ਹੋਣ ਕਿਉਂਕਿ ਮੱਖੀਆਂ ਨਾਲ ਭਰਿਆ ਪਿਆ ਕੀੜੇ ਹੋਣੇ ਤਾਂ ਸੁਭਾਵਕ ਹੀ ਆ ਤੇ ਇਹ ਨੌਜਵਾਨ ਜਿਹਦਾ ਵਿਆਹ ਹੋਇਆ ਹੋਇਆ ਦੋ ਬੱਚੇ ਆ ਇੱਕ ਇਹਦਾ ਬੇਟਾ ਪ੍ਰਿੰਸ ਆ ਤਿੰਨ ਸਾਢੇ ਤਿੰਨ ਸਾਲ ਦਾ ਬੇਟੀ ਉਹਦੋਂ ਛੋਟੀ ਆ ਉਹ ਨਿੱਕੇ ਨਿੱਕੇ ਬੱਚਿਆਂ ਦਾ ਕੀ ਕਸੂਰ ਆ ਭਾਈ ਜਿਨ੍ਹਾਂ ਦਾ ਹਰੀ ਵਿਚਾਰਿਆਂ ਨੂੰ ਸੁਰਤ ਵੀ ਨਹੀਂ ਆਈ ਤੇ ਉਹਨਾਂ ਦਾ ਪਿਓ ਅ ਚਿੱਟੇ ਦੇ ਟੀਕੇ ਲਾਉਂਦਾ ਹੋਇਆ ਨਰਕ ਨਰਕ ਕੱਟ ਰਿਆ ਨਸ਼ੇ ਦੀ ਡੋਜ ਦੇ ਕਰਕੇ ਗਲ ਗਿਆ ਅੱਜ ਔਰ ਇਹ ਨਸ਼ਾ ਕਾਦਾ ਵਾ ਇਹ ਵੀਰ ਦੱਸਦਾ ਉੱਥੇ ਮੰਡੀ ਦੇ ਵਿੱਚ ਅਸੀਂ ਕਿਸੇ ਨੂੰ ਮਾੜਾ ਜਾਂ ਚੰਗਾ ਨਹੀਂ ਕਹਿਣਾ ਚਾਹੁੰਦੇ ਪਰ ਉੱਥੇ ਜੰਡਿਆਲਾ ਗੁਰੂ ਦਾ ਸ਼ਹਿਰ ਆ ਇਹ ਗੁਰੂ ਕੀ ਨਗਰੀ ਆ ਜੰਡਿਆਲਾ ਗੁਰੂ ਦਾ ਆਪਣੇ ਆਪ 'ਚ ਨਾਮ ਹੀ ਦਰਸਾਉਂਦਾ ਵੀ ਕਿੰਨੀ ਮਹੱਤਵਪੂਰਨ ਜਗ੍ਹਾ ਹੈ ਜੰਡਿਆਲਾ ਗੁਰੂ ਦਾ ਮੰਡੀ ਦੇ ਵਿੱਚ ਉੱਥੇ ਨਸ਼ੇ ਦੀ ਪੂਰਤੀ ਲਈ ਉੱਥੇ ਸਾਡੀਆਂ ਇਸੋਂ ਦੇ ਰਹਿਣ ਵਾਲੀਆਂ ਕੁੜੀਆਂ ਬਸਿੰਦਾ ਇੱਥੋਂ ਦੀਆਂ ਦੇਵਪਾਰ ਦਾ ਧੰਦਾ ਕਰਦੀਆਂ ਨਸ਼ਾ ਇਹਨੂੰ ਵੀ ਦਿੰਦੀਆਂ ਸੀ ਕਰਨ ਨੂੰ ਪੂਰਾ ਤੇ ਇਹ ਉਹਨਾਂ ਦੀ ਸਪੋਰਟ ਕਰਦਾ ਸੀ ਉਹਨਾਂ ਦੀ ਮਦਦ ਕਰਦਾ ਸੀ ਤੇ ਉਹ ਟੀਕਾ ਜਦੋਂ ਉਹਨਾਂ ਨੇ ਇਹਦੇ ਕਿੰਨਾ ਮੈਂ ਉਹ ਤੋਂ ਹੀ ਲਵਾਇਆ ਕੁੜੀ ਤੋਂ ਤੇ ਉਹ ਗਲਤ ਲੱਗ ਗਿਆ ਤੇ ਉਹ ਫਟ ਗਿਆ ਦਾ ਸਾਰਾ ਜਿਹੜਾ ਉਹ ਏਰੀਆ ਜਿੱਥੇ ਟੀਕਾ ਲਾਇਆ ਤੇ ਹੁਣ ਇਹ 15 20 ਦਿਨਾਂ ਤੋਂ ਐਡਾਂ ਹੀ ਪਿਆ ਤੜਫ ਰਿਆ ਉਹਨਾਂ ਨੇ ਵੀ ਛੱਡ ਤਾਂ ਪਰੇ ਹੋਗੇ ਇਹਦੇ ਹਾਲਾਤਾਂ ਦੇ ਵਿੱਚ ਭੈਣ ਭਰਾ ਤਾਂ ਤੁਹਾਨੂੰ ਪਤਾ ਹੀ ਆ ਕਿੱਥੇ ਖੜਦਾ ਕੋਈ ਮਾਂ ਪਿਓ ਮਰੇ ਹੋਇਆ ਘਰ ਵਾਲੀ ਵੀ ਬੱਚੇ ਲੈ ਕੇ ਪਾਸੇ ਹੋ ਗਈ ਕਿਉਂਕਿ ਉਹਨੇ ਬੱਚੇ ਪਾਲਣੇ ਆ ਜੇ ਇਸ ਹਾਲਾਤ ਦੇ ਵਿੱਚ ਉਹ ਕੀ ਕਰ ਸਕਦੀ ਉਹ ਵੀ ਤੇ ਉਹ ਸਾਈਡ ਤੇ ਹੋ ਗਈ ਆਪਣਾ ਤੇ ਅੱਜ ਜੇ ਗੱਲ ਕਰੀਏ ਸਾਡਾ ਸਮਾਜ ਇੱਥੋਂ ਦੀ ਕੋਲ ਦੀ ਨਿੰਗੀ ਜਾਂਦਾ ਏ ਘੁੱਗ ਵਸਦਾ ਸ਼ਹਿਰ ਲੋਕ ਨਿਕਲੀ ਜਾਂਦੇ ਕੋਲ ਦੀ ਸਾਹਮਣੇ ਇੱਥੇ ਸਕੂਲ ਆ ਉਦੋਂ ਸਾਹਮਣੇ ਅੱਗੇ ਕਾਲਜ ਆਪਣਾ ਹਸਪੀਟਲ ਆ ਰਗੂਨਾਥ ਹਸਪੀਟਲ ਕਾਲਜ ਆ ਕਾਲਜ ਕਾਲਜ ਆ ਤੇ ਇਹ ਮੰਦਿਰ ਆ ਬਿਲਕੁਲ ਕੰਧਰੇ ਨਾਲ ਤੇ ਆਹ ਭੰਗ ਹੀ ਭੰਗ ਖੜੀ ਆ ਤੇ ਆ ਜੰਗਲ ਬਣਿਆ ਹੋਇਆ ਉੱਥੇ ਇਹ ਬੰਦਾ ਆ ਗੰਦ ਦੇ ਵਿੱਚ ਪਿਆ ਜਿੱਥੇ ਆ ਟੀਕੇ ਸੂਈਆਂ ਸਰਿੰਜਾਂ ਇਹਦੇ ਆਸ-ਪਾਸ ਹੀ ਪਈਆਂ ਬਥੇਰੀਆਂ ਔਰ ਵੀਰ ਜੀ ਹਾਲਾਤ ਦੇ ਹੋ ਗਏ ਆ ਵੀ ਜਿਹੜੀਆਂ ਉਹ ਲੜਕੀਆਂ ਨੇ ਵੇਖੋ ਆਪਣਾ ਜਿਸਮ ਜਿਹੜਾ ਵਾ ਉਹ 100 150 ਰੁਪਏ ਦੇ ਵਿੱਚ ਜਿਹੜਾ ਉਹ ਦੇ ਰਹੀਆਂ ਨਸ਼ੇ ਦੀ ਪੂਰਤੀ ਬਿਲਕੁਲ ਤੇ ਇਦਾਂ ਹੀ ਏਡਜ਼ ਦਾ ਇੰਨਾ ਜ਼ਿਆਦਾ ਵਾਧਾ ਹੋ ਰਿਹਾ ਐਚ ਆਈ ਵੀ ਪੋਜ਼ਿਟਿਵ ਇੰਨੇ ਮੁੰਡੇ ਕੁੜੀਆਂ ਹੋ ਰਹੇ ਆ ਇੱਕ ਤਾਂ ਚਿੱਟੇ ਦੇ ਟੀਕੇ ਲਾਉਂਦੇ ਇੱਕੋ ਹੀ ਸੂਈ ਦੇ ਨਾਲ ਸਾਰੇ ਟੀਕੇ ਲਾਈ ਜਾਂਦੇ ਕਿੰਨੇ ਨੌਜਵਾਨ ਜਿਹੜਾ ਆਪਾਂ ਚਿੱਟਾ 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 ਕਹੀਏ ਨਾ ਚਿੱਟੇ ਨੇ ਉਹਨਾਂ ਨੂੰ ਨੁਕਸਾਨ ਨਹੀਂ ਕੀਤਾ ਜਿੰਨਾ ਸਾਨੂੰ ਏਡਜ਼ ਹੋ ਗਈ ਹੈ ਏਡਜ਼ ਦਾ ਤੁਸੀਂ ਦੇਖਿਓ ਪੰਜਾਬ ਦੇ ਵਿੱਚ ਆਉਣ ਵਾਲੇ 2-4 ਸਾਲਾਂ ਦੇ ਵਿੱਚ ਏਡਜ਼ ਕਿਸ ਕਦਰ ਫੈਲਣੀ ਆ ਕਿਉਂਕਿ ਜਿਹੜੇ ਚਿੱਟੇ ਵਾਲੇ ਮੁੰਡੇ ਕੁੜੀਆਂ ਇਹਨਾਂ ਨੇ ਟੀਕਿਆਂ ਦੇ ਨਾਲ ਇੰਨੀ ਏਡਜ਼ ਅੱਗੇ ਫਲਾਤੀ ਹੈ ਨਾ ਉਹਦੇ ਰਿਜ਼ਲਟ ਹਜੇ ਆਉਣ ਵਾਲੇ ਸਾਲ 2 ਸਾਲਾਂ ਦੇ ਵਿੱਚ ਅੰਕੜੇ ਉਹਦੇ ਸਾਹਮਣੇ ਆਉਣਗੇ ਜੇਲ੍ਹਾਂ ਦੇ ਵਿੱਚ ਜਿਹੜੇ ਮੁੰਡੇ ਬੈਠੇ ਆ ਨਾ ਸਾਰੇ ਲਗਭਗ ਏਡਜ਼ ਵਾਲੇ ਆ ਜਿਨ੍ਹਾਂ ਨੂੰ ਜਿਹੜੇ ਨਸ਼ਾ ਕਰਦੇ ਚਿੱਟਾ ਲਾਉਂਦੇ ਕਿਉਂਕਿ ਉਹ ਸੂਈਆਂ ਇੱਕ ਦੂਜੇ ਤੋਂ ਲਾਈ ਜਾਂਦੇ ਆ ਜਿਨ੍ਹਾਂ ਚਿਰੋਂ ਸੂਈ ਘਸਦੀ ਨਹੀਂ ਐਡੀ ਨਹੀਂ ਰਹਿੰਦੀ ਉਹਨਾਂ ਟਾਈਮ ਉਹਨੂੰ ਲਾਈ ਜਾਂਦੇ ਆ ਕਿੰਨੇ ਬੰਦੇ ਈਟ ਜਾਲੇ ਆਉਣ ਵਾਲੇ ਸਮੇਂ 'ਚ ਸਰਕਾਰ ਦੇ ਅੰਕੜੇ ਸਾਹਮਣੇ ਆਉਣੇ ਆ ਕਿ ਨਹੀਂ ਆਉਣੇ ਸਰਕਾਰ ਨੂੰ ਪਤਾ ਪਰ ਇਹ ਬੜਾ ਭਿਆਨਕ ਇੱਕ ਦੌਰ ਸਾਡੇ ਸਾਹਮਣੇ ਆ ਰਿਹਾ ਇਹ ਮੁੰਡਾ ਵੀ ਹੋ ਸਕਦਾ ਇਸ ਚੀਜ਼ ਦਾ ਸ਼ੱਕar ਹੋਵੇ ਬਾਕੀ ਅਸੀਂ ਟੈਸਟ ਕਰਾਵਾਂਗੇ ਪਤਾ ਲੱਗ ਜੂ ਪਰ ਬਹੁਤ ਮਾੜੀ ਤੇ ਬੜੀ ਦੁੱਖ ਦੀ ਗੱਲ ਆ ਵੀ ਇਤਿਹਾਸਕ ਥਾਵਾਂ ਤੇ ਜਿੱਥੇ ਗੁਰੂ ਦੀ ਚਰਨਛੋਪਾ ਪ੍ਰਾਪਤ ਧਰਤੀ ਆ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ 10-15 ਕਿਲੋਮੀਟਰ ਦੂਰ ਅਸੀਂ ਖੜੇ ਆ ਇੱਥੇ ਤੇ ਇੱਥੇ ਇਹ ਨੌਜਵਾਨ ਗੁਰਦੇਵ ਸਿੰਘ ਆਪਣਾ ਨਰਕ ਵਰਗਾ ਜੀਵਨ ਕੱਟ ਰਿਹਾ ਨਸ਼ੇ ਦੇ ਟੀਕੇ ਲਾਉਂਦਾ ਸੀ ਤੇ ਅੱਜ ਅਸੀਂ ਜੇ ਨਸ਼ੇੜੀ ਨੂੰ ਅਸੀਂ ਬਿਲਕੁਲ ਨਹੀਂ ਚੱਕਦੇ ਨਾ ਸੀ ਉਹਦੀ ਮਦਦ ਕਰਦੇ ਨਾ ਕੋਈ ਸੈਂਟਰ ਸਾਡਾ ਪਰ ਇਹਦੀ ਹਾਲਤ ਆ ਜਿਹੜੀ ਇਹਦੇ ਹਾਲਾਤ ਆ ਜਿਹੜੇ ਉਹਨਾਂ ਨੂੰ ਦੇਖਦੇ ਹੋਇਆ ਅਸੀਂ ਅੱਜ ਇੱਥੇ ਪਹੁੰਚੇ ਆ ਧੰਨਵਾਦ ਆ ਖਾਲਸਾ ਜੀ ਦਾ ਵੀਰ ਜੀ ਪਹਿਲਾਂ ਵੀ ਸਾਡੇ ਨਾਲ ਜੁੜੇ ਹੋਏ ਨੇ ਪਹਿਲਾਂ ਵੀ ਇਥੋਂ ਅਸੀਂ 2-3 ਸਵੇਰਾਂ ਵਿੱਚ ਇੱਕ ਬਾਪੂ ਆ ਸਾਡੇ ਕੋਲੇ ਮੁਖਤਿਆਰ ਸਿੰਘ ਉਹਨਾਂ ਨੂੰ ਲੈ ਕੇ ਗਏ ਸੀ ਅਸੀਂ ਉਹ ਅੱਖਾਂ ਤੋਂ ਉਹ ਇੱਥੇ ਸ਼ਮਸ਼ਾਨ ਘਾੜ ਚ ਰਹਿੰਦੇ ਸੀ ਜਿਹੜੇ ਪਿੰਡ ਸੀ ਜੀ ਉਹ ਗੈਰੀ ਮੰਡੀ ਗੈਰੀ ਮੰਡੀ ਤੇ ਉਸ ਤੋਂ ਬਾਅਦ ਲਾਲੀ ਬਾਬੇ ਨੂੰ ਇੱਥੋਂ ਲੈ ਕੇ ਗਏ ਆ ਜਗਮੋਹਨ ਸਿੰਘ ਲਾਲੀ ਨੂੰ ਉਹ ਵੀ 20 25 ਸਾਲਾਂ ਤੋਂ ਸੜਕਾਂ ਤੇ ਰਹਿੰਦਾ ਸੀ ਵਿਚਾਰਾ ਇੱਕ ਜਿਹੜਾ ਬੱਚਾ ਸੀ ਜਿਹੜਾ ਟਾਇਲਟ ਨਹੀਂ ਫਾਇਦਾ ਇੱਕ ਉਹ ਬੱਚਾ ਸੀ ਅਰुण ਅਰुण ਉਹ ਬੱਚਾ ਵੀ ਉੱਥੇ ਆ ਹਨਾ ਤੇ ਬਾਈ ਜੀ ਉਹਨਾਂ ਦਾ ਧੰਨਵਾਦ ਆ ਜਿਹੜੇ ਘਟੋ ਘਟ ਆਪਣਾ ਫਰਜ਼ ਤਾਂ ਪਹਿਚਾਣਦੇ ਆ ਇਨਾਂ ਨੇ ਇਸ ਵੀਰ ਦੀ ਦੋ ਤਿੰਨ ਦਿਨਾਂ ਤੋਂ ਸੇਵਾ ਵੀ ਕੀਤੀ ਤੇ ਸਾਨੂੰ ਵੀਡੀਓ ਬਣਾ ਕੇ ਵੀ ਭੇਜੀ ਸਾਡੇ ਨਾਲ ਸੰਪਰਕ ਕੀਤਾ ਤੇ ਅੱਜ ਅਸੀਂ ਇੱਥੇ ਜੰਡੇਵਾਲਾ ਗੁਰੂ ਘਰ ਪਹੁੰਚੇ ਆਂ ਔਰ ਦੁੱਖ ਵਾਲੀ ਗੱਲ ਵੀਰ ਜੀ ਕੇ ਰੂਹ ਕੰਬ ਜਾਂਦੀ ਆ ਆ ਲਾਸਟ ਨਵੰਬਰ ਮਹੀਨਾ ਜਿਹੜਾ ਗੁਜ਼ਰਿਆ 2024 ਇੱਕ ਲੜਕੀ ਨੇ ਬੱਚਾ ਪੈਦਾ ਕਰਕੇ ਇੱਥੇ ਦੋ ਦਿਨ ਬਾਅਦ 10000 ਦਾ ਉਹ ਬੱਚਾ ਵੇਚ ਕੇ ਤੇ ਉਹਦਾ ਨਸ਼ਾ ਜਿਹੜਾ ਉਹ ਕੀਤਾ ਓਹੋ ਔਰ ਰੂਹ ਕੰਬ ਜਾਂਦੀ ਆ ਕਿ ਕਦੀ ਸੁਣਿਆ ਸੀ ਕਿ ਨਸ਼ੇ ਦੀ ਪੂਰਤੀ ਲਈ ਕੋਈ ਲੋਹਾ ਵੇਚਦਾ ਜਾਂ ਕਿਸੇ ਦੀ ਕੋਈ ਪਲਾਸਟਿਕ ਦੀ ਜੀ ਚੋਰੀ ਕਰਦੀ ਵੇਖੋ ਕੋਖ ਦੇ ਵਿੱਚੋਂ ਬੱਚਾ ਪੈਦਾ ਕਰਕੇ 10000 ਦਾ ਵੇਚ ਕੇ ਆਪਣੀ ਅੰਦਰ ਜਿਹੜੀ ਉਹ 10000 ਦੀ ਵੇਚ ਕੇ ਉਹਦਾ ਚਿੱਟਾ ਹੀ ਬੀਤੀ ਸਮਾਂ ਹੈ ਅੱਛਾ ਜੀ ਵੇਖੋ ਜੰਦੇਆਲਾ ਗੁਰੂ ਕਾ ਦੇ ਇਹ ਗੱਲ ਵੀਰ ਦੱਸਦੇ ਆ ਵੀ ਇੱਥੋਂ ਦੀ ਇੱਕ ਕੁੜੀ ਸੀ ਨਸ਼ਾ ਕਰਦੀ ਸੀ ਉਹਦੇ ਬੱਚਾ ਹੋਇਆ ਤੇ ਉਹ ਬੱਚਾ 10000 ਦਾ ਵੇਚ ਕੇ ਫਿਰ ਉਹਨੇ ਉਹਦਾ ਨਸ਼ਾ ਹੀ ਕਰ ਲਿਆ ਮਾਵਾ ਨੇ ਆਪਣੇ ਬੱਚੇ ਵੇਚਨੇ ਸ਼ੁਰੂ ਕਰਤੇ ਨਸ਼ੇ ਦੀ ਖਾਤਰ ਇਸ ਪੰਜਾਬ ਦੀ ਧਰਤੀ ਤੇ ਇਸ ਤੋਂ ਵੱਧ ਮਾੜਾ ਸਮਾਂ ਇਸ ਤੋਂ ਵੱਧ ਮਾੜਾ ਮਾੜਾ ਵਕਤ ਆ ਨਹੀਂ ਸਕਦਾ ਕੋਈ ਅਸੀਂ ਤਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਤੁਸੀਂ ਵਾਕਈ ਜੇ ਕੁਝ ਕਰ ਸਕਦੇ ਆ ਤਾਂ ਜਰੂਰ ਕਰੋ ਨਸ਼ੇ ਨੂੰ ਠੱਲ ਪਾਵੋ ਇਹਨਾਂ ਨਸ਼ੇ ਦੇ ਸਦਾਗਰਾਂ ਨੂੰ ਫੜੋ ਆ ਗਰੀਬ ਆ ਜਿਹੜੇ ਇਹ ਮਾਰੇ ਜਾ ਰਹੇ ਆ ਦਿਹਾੜੀਦਾਰ ਲੇਬਰ ਕਰਨ ਵਾਲੇ ਪੱਲੇਦਾਰੀਆਂ ਕਰਨ ਵਾਲੇ ਇਹ ਮਾਰੇ ਜਾ ਰਹੇ ਆ ਦੇਖੋ ਨਾ ਤਾਂ ਇਹ ਨਸ਼ੇੜੀ ਸੀਗੇ ਨਾ ਇਹ ਨਸ਼ੇ ਦੇ ਵਪਾਰੀ ਸੀਗੇ ਤੇ ਨਾ ਇਹਨਾਂ ਦੇ ਪਿਓ ਦਾਦਿਆਂ ਨੇ ਕਿਤੇ ਇਹੋ ਜਿਹੇ ਨਸ਼ੇ ਕੀਤੇ ਸੀਗੇ ਪਰ ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਜਦੋਂ ਸਰਿੰਜਾਂ ਦੇ ਸੂਈਆਂ ਫੜਾਤੀਆਂ ਇੰਨੀ ਆਮ ਹੋ ਗਈ ਚੀਜ਼ ਤਾਂ ਫਿਰ ਇਹ ਵੀ ਢਟ ਗਏ ਬੱਚੇ ਮਤਲਬ ਐਸੀਆਂ ਥਾਵਾਂ ਜਿੱਥੇ ਸਰਕਾਰੀ ਜਗ੍ਹਾ ਵਾਂ ਇਦਾਂ ਖੰਡਰ ਪਈਆਂ ਜਿੱਥੇ ਨਸ਼ੇੜੀ ਨਸ਼ਾ ਕਰਦੇ ਨੇ ਉੱਥੇ ਵੀ ਸਰਕਾਰ ਨੂੰ ਜਾਂ ਪੁਲਿਸ ਨੂੰ ਚਾਹੀਦਾ ਧਿਆਨ ਦੇਣਾ ਆ ਦੇਖੋ ਬਿਲਕੁਲ ਸੜਕ ਦੇ ਕਿਨਾਰੇ ਆ ਇੱਥੇ ਨਸ਼ੇੜੀ ਬੰਦੇ ਆ ਸੂਈਆਂ ਸਰੰਜਾ ਪਈਆਂ ਆ ਭੰਗ ਹੀ ਭੰਗ ਖੜੀ ਆ ਦੇਖੋ ਆ ਸਾਰੀ ਭੰਗ ਖੜੀ ਆ ਕਰੀਬੇ ਅੱਧਾ ਕਿੱਲਾ ਪੌਣਾ ਕਿੱਲਾ ਜਗਾ ਵਾ ਕਿਸੇ ਦਾ ਖਾਲੀ ਪਲਾਟ ਆ ਜਾਂ ਕੋਈ ਕਿਵੇਂ ਆ ਭੰਗ ਨਾਲ ਭਰਿਆ ਪਿਆ ਏ ਫਿਰ ਇਹ ਨਸ਼ੇੜੀਆਂ ਦੀ ਇਹ ਆਰਾਮਗਾਹ ਬਣੀ ਹੋਈ ਏ ਜਗਾ ਉਹਨਾਂ ਲਈ ਤਾਂ ਇਹ ਵਧੀਆ ਐਡਾ ਐਡਾ ਭੰਗ ਦੇ ਬੂਟੇ ਖੜੇ ਆ ਜਿਵੇਂ ਕਿਸੇ ਕੰਪਨੀ ਦੇ ਬੀਜੇ ਹੋਣ ਤੇ ਇਥੋਂ ਪੱਟ ਪੱਟ ਕੇ ਮਲ ਮਲ ਕੇ ਉਹ ਨਸ਼ਾ ਕਰੀ ਜਾਂਦੇ ਆ ਇੱਥੇ ਬੈਠੇ ਟੀਕੇ ਲਾਈ ਜਾਂਦੇ ਆ ਤਾਂ ਇਸ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਆ ਗੁਰਦੇਵ ਸਿੰਘ ਨੂੰ ਲੈ ਕੇ ਚੱਲੇ ਆ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪੜਿਆਂ ਦੇ ਘਰ 'ਚ ਬਾਈ ਜੀ ਦਾ ਧੰਨਵਾਦ ਆ ਖਾਲਸਾ ਜੀ ਤੁਹਾਡਾ ਪੂਰਾ ਨਾਮ ਕੀ ਹੈ ਜੀ ਦਿਲਜੀਤ ਸਿੰਘ ਦਿਲਜੀਤ ਸਿੰਘ ਖਾਲਸਾ ਜੀ ਤੁਸੀਂ ਮੈਂ ਭਾਰਤੀ ਕਿਸਾਨ ਯੂਨੀਅਨ ਨੇਤਾ ਸਿੱਧੂਪੁਰ ਢੱਲੇਵਾਲ ਸਾਹਿਬ ਢੱਲੇਵਾਲ ਸਾਹਿਬ ਦੇ ਮੈਂਬਰ ਹਾਂ ਜੀ ਤੇ ਇੱਥੋਂ ਹੀ ਜੰਡੇ ਵਾਲਾ ਗੁਰੂ ਤੁਸੀਂ ਜੰਡੇ ਵਾਲਾ ਗੁਰੂ ਤੇ ਕਿਸਾਨੀ ਸੰਘਰਸ਼ ਵਿੱਚ ਵੀ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਤੇ ਸੁਮਾਰੀ ਦੇ ਪੱਦਰ ਤੇ ਵੀ ਆਪਣੀਆਂ ਡਿਊਟੀਆਂ ਨਿਭਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸੋ ਦੋਸਤੋ ਸਾਰੀ ਵੀਡੀਓ ਤੁਸੀਂ ਦੇਖ ਹੀ ਲਈ ਹੈ ਜਿੱਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦਾ ਤੇ ਵੀਰ ਗੁਰਪ੍ਰੇਤ ਸਿੰਘ ਮਿੰਟੂ ਮਾਲਵਾ ਦਾ ਧੰਨਵਾਦ ਬਣਦਾ ਤਾਂ ਉੱਥੇ ਸਰਕਾਰਾਂ ਦੇ ਉਸ ਦਾਅਵੇ ਤੇ ਸਵਾਲ ਵੀ ਖੜੇ ਹੁੰਦੇ ਨੇ ਜੋ ਦਾਵਾ ਕਰ ਰਹੀਆਂ ਨੇ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਹਰ ਰੋਜ਼ ਪੀੜਾ ਪੰਜਾ ਕਿਸ ਨਾ ਕਿਸੇ ਦੇ ਘਰ ਘਾਟ ਹੁੰਦਾ ਦਿਖਾਈ ਦਿੰਦਾ ਹਾਲਾਂਕਿ ਜਿਨ੍ਹਾਂ ਦੇ ਘਰ ਘਾਟ ਹੁੰਦੇ ਆ ਦਿਖਾਈ ਦਿੰਦਾ ਜਿਆਦਾਤਰ ਗਰੀਬ ਪਰਿਵਾਰ ਹੀ ਹੁਣ ਤੱਕ ਦਿਖਾਈ ਦਿੱਤੇ ਨੇ ਤੇ ਜਿਆਦਾਤਰ ਉਹਦੇ ਕਰਲਾਉਂਦੇ ਅਤੇ ਆਪਣਾ ਘਰ ਨਾ ਢਾਉਣ ਦੀ ਅਮੰਨਤਾ ਕਰਦੇ ਹੀ ਦਿਖਾਈ ਦਿੰਦੇ ਨੇ ਜਿਸ ਕਰਕੇ ਇਸ ਮੂਹਮ ਤੇ ਵੀ ਲਗਾਤਾਰ ਲੋਕਾਂ ਵੱਲੋਂ ਸਵਾਲ ਚੁੱਕੇ ਜਾਂਦੇ ਰਹੇ ਨੇ ਪਰ ਕੀ ਤੁਹਾਨੂੰ ਲੱਗਦਾ ਹੈ ਕਿ ਜੋ ਮੂਹਮ ਹੈ ਉਹਦੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਨੇ ਜਾਂ ਫਿਰ ਜੋ ਇਹ ਸਾਹਮਣੇ ਆਇਆ ਇਸ ਦੇ ਪਿੱਛੇ ਜ਼ਿੰਮੇਵਾਰ ਤੁਹਾਨੂੰ ਕੌਣ ਲੱਗਦਾ ਹੈ ਕਮੈਂਟ ਜਰੂਰ ਕਰਿਓ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਮਿਲਦੇ ਹਾਂ ਜਲਦ ਸੇ ਹੋਰ ਤਾਜ਼ਾ ਅਪਡੇਟ ਦੇ ਨਾਲ ਤੁਸੀਂ ਬਣੇ ਰਹਿਣਾ ਅਨਲਿमिटेड ਗਿਆਨ ਦੇ ਨਾਲ ਤੇ ਫਿਰ ਹਾਲੇ ਤੇ ਸਾਨੂੰ ਦਿਓ ਇਜਾਜ਼ਤ ਧੰਨਵਾਦ ਜੀ